ਇਹਦੀ ਜਿਹੜੀ ਪ੍ਰਾਪਨ ਦਿੱਖ ਵੀ ਐਜੀਡੀ ਜਿਹਾ ਰਹੇ ਤੇ ਨਵੀਨਤਾ ਵੀ ਹੋ ਜਾਏ ਤਾਂ ਕਿ ਸੋ ਅੱਜ ਇਹ ਅਮਰਤਪੀਲੇ ਗੁਰਸਾਬ ਦੇ ਚਾਰਨਾ ਤੇ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਸ਼ੁਰੂ ਕੀਤੀ ਆ ਇਹ ਕਾਰ ਦੀ ਬਣਕੀ ਦਾ ਕਾਰਜ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਂ ਭਲੇ ਆ ਪਹਿਲਾਂ ਵੀ ਇਸਤਾਨਾਂ ਦੇ ਨਾਲ ਬੜੀ ਬਰੀਕੀ ਨਾਲ ਪਾਵਨ ਤਿਉਹਾਰ ਰਹਿ ਕਰ ਰਹੇ ਆ ਇਹ ਵੀ ਸਾਧਗੁਰੂ ਜੀ ਆਪਦੇ ਮਿਹਰ ਪ੍ਰਿਆਸ ਨਾਲ ਕਰ ਦੋਦਰਾਜ ਸ੍ਰੀ ਕੰਗਸਾਹਬ ਜਿਸ ਦੀ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਹੈ ਸਾਰੇ ਹੀ ਇਮਾਰਤ ਖਸਤਾ ਹੱਦ ਦੇ ਵਿੱਚ ਆ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਐ ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲਾ ਹੋਵੇਗਾ ਤੇ ਦਵਾਨ ਹਾਲ ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਐ ਮਹਾਂ ਮਹਾਲ ਨੂੰ ਵਿਸਤਰ ਸਥਾਨ ਜੇਸ ਸਥਾਨ ਨੂੰ ਸਤਿਗੁਰ ਜੀ ਨੇ ਆਪਣੇ ਸ਼ੋਹ ਦੇ ਕੇ ਉਹ ਜਿਹੜੀ ਕਾਂਦ ਜਿਹੜੀ ਰੇਤਾ ਦੀ ਇਹ ਸਾਰੀ ਸੀ ਉਹ 사ਤਗੁਰੂ ਜੀ ਦੇ ਪਰਸ਼ਾਵੇਂ ਦੇ ਨਾਲ 사ਤਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਬਾਸ ਤੇ ਅਮਰ ਹੋਏ ਇਹ ਗੁਰਦੁਆਰਾ ਸ਼੍ਰੀ ਕਾਂਸਾਪਟਾਲਾ ਵਿਖੇ ਜਿੱਥੇ ਮਾਤਾ ਸੁਲੱਖਣੀ ਜੀ ਨਾਲ 사ਤਗੁਰੂ ਜੀ ਦੇ ਆਨੰਦ ਕਾਰਜ ਹੋਏ ਇਹ ਬਹੁਤ ਪੂਜਨਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਪੀੜ ਹੈ ਇਸ ਸਥਾਨ ਤੇ ਉਹ ਕੰਧ ਸ਼ਕੋਬਤ ਆ ਜਿਹਨੂੰ ਲਗਭਗ 550 ਸਾਲ ਹੋ ਗਏ ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ ਖੁਸ਼ ਸਾਹਿਬ ਕਿਰਪਾ ਕਰਦੇ ਝੋਲ ਜਾਂ ਸਾਰਿਆਂ ਦੇ ਭਾਵੇਂ ਕਿਉਂਕਿ ਕਾਰਜ ਜਿਹੜਾ ਆ ਇਹ ਆਮ ਕਾਰਸੇਵਾ ਵਾਲਾ ਨਹੀਂ ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਦੂਸਰਾ ਇਹ ਪ੍ਰਾਤਨ ਵਿਭਾਗ ਲੋ ਐਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ ਪਰ ਫਿਰ ਵੀ ਇਹ ਸਾਰੀਆਂ ਗੱਲਾਂ ਨੂੰ ਮੁੱਦਾ ਜਿਹਾ ਰੱਖਦੇ ਹੋਏ ਤੇ ਇਹਦੀ ਪ੍ਰਾਣੀ ਦੇਖਾ ਤੇ ਖਾਸ ਕਰਕੇ ਉਸ ਮਿੱਤਰ ਕੰਧ ਦੀ ਇਹਦੇ ਵਾਸਤੇ ਅਸੀਂ ਬਹੁਤ بیٹھ ਕੇ ਮੈਂਬਰਾਂ ਨੇ ਆਪ ਕੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੇ ਐਗਜ਼ੈਕਟਿਵ ਦੇ ਵਿੱਚ ਮਤਾ ਪਾਇਆ ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖੀਅਤ ਸ਼ੰਤ ਬਾਬਾ ਸੇਵਾ ਸਿੰਘ ਜੀ ਖਰੂਰ ਸਾਹਿਬ ਆਲਿਆ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਨਾ ਇਹਨਾਂ ਦਾ ਧੰਵਾਦੀ ਤੇ ਰਣੀ ਵੀ ਆ ਬਾਬਾ ਜੀ ਨੇ ਵੀ ਕਿਹਾ ਵੀ ਕੋਈ ਜ਼ਰੂਰ ਸਿੱਖ ਪੰਥ ਦਾ ਹੁਕਮ ਹੈ ਉਹ ਸਿਰ ਮੱਤੇ ਪਰਮਾਨ ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਆ ਇਹ ਮਾਸਟਰ ਪਲਾਨ ਆ ਲੰਮਾ ਸਮਾਂ ਲੱਗਣਾ ਪਰ ਬਾਬਾ ਜੀ ਨੇ ਆਪਣੀ ਬਯਉਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਜਾਰਭ ਕਰਦੀਆਂ ਨੇ ਕਾਰਜਾਂ ਨੂੰ ਤੇ ਪ੍ਰਾਤਨਿਕ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ ਉਹਨਾਂ ਸਾਰਿਆਂ ਨੂੰ ਸਤਕੇ ਇਹਦੀ ਜਿਹੜੀ ਪ੍ਰਾਤਨ ਦਿੱਖ ਵੀ ਐਜੀਟੀ ਜੇ ਰਹੇ ਤੇ ਨਵੀਨਤਾ ਵੀ ਹੋ ਜਾਏ ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਤਮਸਤਕ ਹੋਣ ਲਈ ਜਦੋਂ ਸਮਾਂ ਵੀ ਵਧੀਆ ਬਣਿਆ ਸੋ ਅੱਜ ਇਹ ਅਮਰਤ ਮਲੇ ਗੁਰ ਸਾਹਿਬ ਦੇ ਚਰਨਾਚਰ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਬਰੰਧ ਕੀਤੀ ਆ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਇਹ ਸਾਰਿਆਂ ਨੂੰ ਮੇਰੇ ਦਾ ਸਾਹਿਬ ਬੇਨਤੀ ਵੀ ਕਰਦਾ ਕਿ ਬਾਦ ਚੜ ਕੇ ਆਪਣਾ ਜੋਗਦਾਨ ਪਾ ਕੇ ਇਹ ਕਾਰਜ ਖੇਤੀ ਜੋ ਖੇਤੀ ਜਿਹੜੇ ਆ ਨਿਰੰਤਰ ਸਾਹਿਬ ਸਤਗੁਰੂ ਜੀ ਸਫਲਾ ਕਰਨ ਤਨ ਮਨ ਤੇ ਧਨ ਧਨ ਵੀ ਦੇ ਦਿੰਦਾ ਤੇ ਤਨ ਤੇ ਮਨ ਅਰਦਾਸ ਵੀ ਮੰਨਣਾ ਕਰਿੰਦਾ ਪਰ ਤਨ ਨਾਲ ਸੇਵਾ ਵੀ ਕਰਨੀ ਹੈ ਇਹ ਜਾਣ ਕੇ ਸੇਵਾ ਕਰਨ ਕਿ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ ਜਿੱਥੋਂ ਸਤਗੁਰੂ ਜੀ ਨੇ ਸਿੱਖ ਨੂੰ ਗ੍ਰੇਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਨਾ ਵੀ ਕੀਤੀ ਜੀ ਆਪ ਗ੍ਰੇਸਤੇ ਮਾਰਗ ਦੇ ਵਿੱਚ ਪਰਵੇਸ਼ ਕਰਕੇ ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਹਿਬਾਨ ਬਿਰਾਲ ਸਿੰਘ ਗੋਰਾ ਸਰਦਾਰ ਗਗਨ ਸਿੰਘ ਜੱਸਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸ਼ਕਤਰ ਸਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਰਕਾਰ ਜੋ ਸ਼ਰਮਣੀ ਅਕਾਲੀ ਦਲ ਦੇ ਬੀੜ ਦੀ ਹੱਡੀ ਮਾਰਕਰ ਸਾਹਿਬਾਂ ਤੇ ਸੰਗਤਾਂ ਦਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸਤੇ ਪ੍ਰੋਖੇ ਦੇ ਨਾਲ ਇਹ ਕਾਰਜ குரு ਸਾਹਿਬ ਦੀ ਸ਼ੇਤੀ ਸੰਪੂਰਨ ਕਰਾਉਣ ਫੇਰ ਦੁਆਰਾ ਦੇਲ ਦੀਆਂ ਲਗਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿਦਾ ਆਪਾਂ ਸੈਂਸਟਿਵ ਅੰਗਰੇਜ਼ੀ ਦਾ ਲਾਭ ਬਾਤ ਲੈਨੇ ਆ ਇਹ ਕਾਰਜ ਗ੍ਰੀਕੀ ਦਾ ਕਾਰਜ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਂ ਫਲਿਆ ਪਹਿਲਾਂ ਵੀ ਇਸ ਥਾਨਾਂ ਦੀਆਂ ਬੜੀ ਬਰੀਕੀ ਨਾਲ ਸਫਾਵਾਂ ਚੁਹਾ ਰਹੇ ਕਰ ਰਹੇ ਆ ਇਹ ਵੀ 사ਤਗੁਰੂ ਜੀ ਆਪ ਤੇ ਮਿਹਰ ਭਰਿਆ ਹੱਥਾ ਕਰੇ ਪਾਉ ਬਾਦਸ਼ਾਹ ਸੰਗੂਨ ਦਾ ਲਾਡਲ ਕਰ ਬਹੁਤ ਬਹੁਤ ਆ ਸੇਵਕ ਉਹ ਸੇਵਾਵਾਂ ਆਏ ਉਤੋਂ ਗੁਜ ਪਰੰਪਰਾ ਪਾਈ ਗੁਰਦੁਆਰਾ ਸ਼੍ਰੀ ਕੰਨ ਸਾਹਿਬ ਜਿਸ ਦੀ ਕਿ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਹੈ ਸਾਰੇ ਹੀ ਇਮਾਰਤ ਖਸਤਾ ਹਾਲਤ ਦੇ ਵਿੱਚ ਹੈ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਹੀ ਸੰਗਤਾਂ ਨੇ ਪ੍ਰਬੰਧਕਾਂ ਨੇ ਬਾਬਾ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਆ ਕਰਕੇ ਸਾਰੀ ਮਰਦਾ ਜਾਜਾ ਲਿਆ ਤੇ ਉਹਨਾਂ ਨੇ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਹੈ ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲਾ ਹੋਵੇਗਾ ਤੇ ਦਵਾਨ ਹਾਲ ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਹੈ ਕਿਉਂਕਿ ਸੰਗਤ ਦੀ ਬੜੇ ਲੰਬੇ ਸਮੇਂ ਤੋਂ ਇਹ ਮੰਗ ਸੀ ਕਿ ਇਹ ਕਾਰ ਸੇਵਾ ਜਿਹੜੀ ਹੈ ਲੱਗੇ ਅਸੀਂ ਤਨ ਮਨ ਧਨ ਦੇ ਨਾਲ ਆਪਣੀ ਸੇਵਾ ਕਰੀਏ ਸੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਹ ਹੈ ਬੜਾ ਉਤਸ਼ਾਹ ਵੀ ਵੇਖ ਰਹੇ ਹੋ ਕਿ ਕਿੰਨਾ ਸੰਗਤਾਂ ਦਾ ਭਾਰੀ ਇਕੱਠ ਹੈ ਸੋ ਅੱਜ ਜਿਹੜੀ ਇਹ ਆਰੰਭਤਾਕਾਰ ਸੇਵਾ ਦੀ ਉਹ ਹੋ ਚੁੱਕੀ ਹੈ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਇਹਨਾਂ ਸੁੰਦਰ ਇਮਾਰਤਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ ਤੇ ਆਪਣਾ ਜੀਵਨ ਸਫਲਾ ਕਰੀਏ ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜਦੋਂ ਵੀ ਸੰਗਤਾ ਹਰ ਸਾਲ ਇੱਥੇ ਮਨਾਉਂਦੀਆਂ ਸੀ ਤੇ ਬੜੀ ਦਿਗਤ ਆਉਂਦੀ ਸੀ ਦਰਬਾਰ ਸਾਹਿਬ ਛੋਟਾ ਹੋਣ ਕਰਕੇ ਸੋ ਇਸ ਕਰਕੇ ਸਮੇਂ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ